ਪੰਜਾਬ ਵਿੱਚ ਹੜ੍ਹ ਆਇਆਂ ਨੂੰ ਕਰੀਬ 2.5 ਤੋਂ 3 ਮਹੀਨੇ ਜਿਹੜੇ ਆ ਉਹ ਬੀਤ ਚੁੱਕੇ ਆ। ਅਗਰ ਗੱਲ ਕਰੀਏ ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਦੀ, ਤਾਂ ਫਿਰੋਜ਼ਪੁਰ ਵਿੱਚ ਹੜ੍ਹਾਂ ਦੌਰਾਨ ਵੱਡੀ ਮਾਰ ਜਿਹੜੀ ਆ ਉਹ ਵੱਜੀ ਸੀ। ਘਰਾਂ ਦੇ ਘਰ ਜਿਹੜੇ ਆ ਉਹ ਪਾਣੀ ਵਿੱਚ ਡੁੱਬ ਗਏ ਸਨ, ਘਰ ਜਿਹੜੇ ਉਹ ਡਿੱਗ ਗਏ ਸਨ। ਅਗਰ ਉੱਥੇ ਜ਼ਮੀਨਾਂ ਦੀ ਗੱਲ ਕਰੀਏ ਤਾਂ ਜ਼ਮੀਨਾਂ ਵਿੱਚ ਰੇਤਾ ਜਿਹੜੀ ਆ ਉਹ ਭਰ ਗਈ ਸੀ। ਬੇਸ਼ੱਕ ਹੜ੍ਹ ਗਿਆਂ ਨੂੰ ਕਾਫੀ ਸਮਾਂ ਜਿਹੜਾ ਉਹ ਹੋ ਗਿਆ, ਪਰ ਹਾਲਾਤ ਹਾਲੇ ਵੀ ਸੁਖਾਲੇ ਜਿਹੜੇ ਆ ਉਹ ਨਹੀਂ ਹੋਏ। ਅੱਜ ਵੀ ਰੇਤਾ ਜਿਹੜੀ ਆ ਉਹ ਜ਼ਮੀਨਾਂ ਵਿੱਚ ਭਰੀ ਹੋਈ ਹੈ, ਜਿਸ ਨੂੰ ਚੁੱਕਣ ਦਾ ਜ਼ਿੰਮਾ ਜਿਹੜਾ ਉਹ ਮਿਸਲ ਸਤਲੁਜ ਨੇ ਜਿਹੜਾ ਚੁੱਕਿਆ, ਤਾਂ ਉਹਨਾਂ ਵੱਲੋਂ ਇਹਨਾਂ ਖੇਤਾਂ ਵਿੱਚ ਸੇਵਾ ਜਿਹੜੀ ਆ ਉਹ ਨਿਭਾਈ ਜਾ ਰਹੀ ਆ। ਅਸੀਂ ਗੱਲ ਕਰਾਂਗੇ ਹਰਿਆਣੇ ਦੇ ਨੇੜਿਓਂ ਆਏ ਉਹਨਾਂ ਸੇਵਾਦਾਰਾਂ ਦੀ, ਜਿਹੜੇ ਉਹਨਾਂ ਜ਼ਮੀਨਾਂ ਵਿੱਚੋਂ ਰੇਤਾ ਜਿਹੜੀ ਆ ਉਹ ਚੁੱਕ ਰਹੇ ਆ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ। ਤਸਵੀਰਾਂ ਦੇਖ ਸਕਦੇ ਹੋ, ਇਹ ਸਾਹਮਣੇ ਜਿਹੜੇ ਨੌਜਵਾਨ ਖੜੇ ਆ, ਇਹ ਹਰਿਆਣੇ ਦੇ ਨੇੜਿਓਂ ਕਰੀਬ 10 ਟਰੈਕਟਰ ਲੈ ਕੇ ਉਹ ਫਿਰੋਜ਼ਪੁਰ ਦੇ ਪਿੰਡ ਕਿਲਚੇ ਵਿਖੇ ਪਹੁੰਚੇ ਆ। ਤੇ ਇਹਨਾਂ ਜ਼ਮੀਨਾਂ ਵਿੱਚ ਦੱਸਿਆ ਜਾ ਰਿਹਾ ਕਿ 5 ਤੋਂ ਲੈ ਕੇ 7-7 ਫੁੱਟ ਜਿਹੜੀ ਰੇਤਾ ਉਹ ਭਰੀ ਹੋਈ ਆ। ਤਾਂ ਕਿਸਾਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਜਿਹੜਾ ਉਹ ਕਰਨਾ ਪੈ ਰਿਹਾ ਸੀਗਾ। ਜ਼ਮੀਨਾਂ ਰੇਤਾ ਨਾਲ ਭਰ ਗਈਆਂ ਸਨ। ਤਾਂ ਵਾਹੀ ਅਗਰ ਕਣਕ ਦੀ ਗੱਲ ਕਰੀਏ, ਕਣਕ ਦੀ ਬਿਜਾਈ ਜਿਹੜੀ ਆ ਉਹ ਲੇਟ ਹੋ ਗਈ ਆ ਤੇ ਹੁਣ ਇਹਨਾਂ ਵੱਲੋਂ ਇੱਥੇ ਸੇਵਾ ਜਿਹੜੀ ਆ ਉਹ ਨਿਭਾਈ ਜਾ ਰਹੀ ਆ। ਸਾਡੇ ਨਾਲ ਉਹ ਨੌਜਵਾਨ ਵੀ ਮੌਜੂਦ ਆ, ਮਿਸਲ ਸਤਲੁਜ ਦੇ ਆਗੂ ਵੀ ਮੌਜੂਦ ਆ, ਗੱਲਬਾਤ ਕਰਾਂਗੇ। ਸੇਖੋਂ ਸਾਹਿਬ, ਕੀ ਹਾਲਾਤ ਕੀ ਆ ਇਸ ਇਲਾਕੇ ਦੇ?
ਦੇਖੋ, ਹਾਲਾਤ ਇਹ ਆ ਵੀ ਗਵਰਨਮੈਂਟ ਨੇ, ਆਪਾਂ ਕਹਿੰਦੇ ਨਾ ਜਿਹਨੂੰ ਵੀ ਆਪਦੇ ਜਵਾਕਾਂ ਨੂੰ ਛੱਡ ਕੇ ਭੱਜ ਗਈ ਆ, ਆਪਾਂ ਕਹਿੰਦੇ ਮਾਂ ਛੱਡ ਕੇ ਭੱਜ ਗਈ, ਤਾਂ ਇੱਥੇ ਇਹੀ ਹਾਲਾਤ ਆ। ਜਿੰਨੀ ਵੀ ਇੱਥੇ ਤਬਾਹੀ ਹੋਈ ਆ ਹੜ੍ਹਾਂ ਕਰਕੇ, ਜਿੰਨੀਆਂ ਜ਼ਮੀਨਾਂ ਰੁੜੀਆਂ, ਉਹਦੀ ਜਿਹੜੀ ਬਾਂਹ ਸੰਗਤ ਨੇ, ਪੰਜਾਬ ਦੀ ਸੰਗਤ ਨੇ, ਬਾਹਰ ਜਿੱਥੇ ਵੀ ਬੈਠੀ ਸੰਗਤ ਨੇ, ਉਹਨਾਂ ਨੇ, ਪੰਜਾਬੀਆਂ ਨੇ ਪੰਜਾਬੀਆਂ ਦੀ ਆਪਾਂ ਕਹਾਂਗੇ ਬਾਂਹ ਫੜੀ ਆ। ਤੇ ਉਸੇ ਵਿੱਚ ਹੀ ਇਹ ਜਿਹੜਾ ਝੰਡੇ ਕਲਾਂ ਤੋਂ ਜਿਹੜੇ ਸਿੰਘ ਆਏ ਆ ਇੱਥੇ, ਤੁਸੀਂ ਮੰਨੋ ਵੀ ਇਹਨਾਂ ਦਾ ਅਸੀਂ ਮਿਸਲ ਸਤਲੁਜ ਵੱਲੋਂ ਇੱਕ ਜਰੀਆ ਬਣੇ ਆ ਵੀ ਕਿੱਥੇ ਜ਼ਰੂਰਤ ਆ ਉੱਥੇ ਆਪਾਂ ਭੇਜਦੇ ਆ। ਇਹ ਅੱਜ ਇਹਨਾਂ ਨੂੰ ਤਕਰੀਬਨ 25-26 ਦਿਨ ਹੋ ਗਏ ਆ। ਤੇ ਇਹਨਾਂ ਨੇ ਤਕਰੀਬਨ ਜੇ ਮੈਂ ਕਹਾਂ 11-12 ਹਜ਼ਾਰ ਲੀਟਰ ਡੀਜ਼ਲ ਤੇ ਟਰੈਕਟਰ ਆਪਦੇ, ਡੀਜ਼ਲ ਆਪਦਾ ਘਰ ਛੱਡ ਕੇ ਇੱਥੇ ਬੈਠੇ ਆ। ਪਿੱਛੇ ਵੀ ਫਸਲਾਂ ਇਹਨਾਂ ਦੀਆਂ ਤੇ ਬਹੁਤ ਵੱਡੀ ਘਾਲਣਾ ਘਾਲੀ ਆ ਇਹਨਾਂ ਨੇ ਤੇ ਉੱਥੇ ਮੱਥੇ ਲਾਏ ਆ, ਜਿਹਨੂੰ ਆਪਾਂ ਕਹਿੰਦੇ ਜਿੱਥੇ ਦਰਿਆ ਨਾਲ ਮੱਥਾ ਲਾਉਣਾ। ਉਹ ਬਹੁਤ ਡੂੰਘੀ ਜਗ੍ਹਾ। ਇੱਥੇ ਇੱਕ ਵੀਰ ਦੀ ਇਹਨਾਂ ਨੇ ਕਰਾ ਕੇ ਦਿੱਤੀ, ਉਹਨੂੰ 1.5-2 ਕਿੱਲੇ ਜ਼ਮੀਨ ਰਿਕਵਰ ਕਰਕੇ ਦਿੱਤੀ ਦਰਿਆ 'ਚ ਮਿੱਟੀ ਪਾ ਕੇ। ਸੋ ਇਹ ਸੇਵਾ ਅੱਜ ਇੱਕ ਇੱਥੇ ਕਰ ਰਹੇ ਸੀਗੇ ਲੰਮੇ ਸਮੇਂ ਤੋਂ ਉਦੋਂ ਤੋਂ, ਤੇ ਅੱਜ ਇਹਨਾਂ ਨੇ ਅੱਜ ਸਮਾਪਤੀ ਹੈ, ਵਾਪਸ ਜਾਣਾ। ਸੋ ਅਸੀਂ ਮਿਸਲ ਵੱਲੋਂ ਇੱਕ ਛੋਟਾ ਜਿਹਾ ਜਿਹੜਾ ਮਾਨ ਸਨਮਾਨ ਸਾਡੇ ਮਾਨ ਸਿੰਘ ਕਿਲੀ ਹੋਣੀ, ਯੂਥ ਪ੍ਰਧਾਨ ਹੈ ਇੱਥੋਂ ਦੇ ਫਿਰੋਜ਼ਪੁਰ ਦੇ, ਇਹ ਲੈ ਕੇ ਆਏ, ਉਹ ਅਸੀਂ ਇਹਨਾਂ ਨੂੰ ਭੇਂਟ ਕਰਨਾ ਹੈ।
ਇਸ ਤੋਂ ਇਲਾਵਾ ਮਿਸਲ ਸਤਲੁਜ ਵੱਲੋਂ ਹੋਰ ਕਿਹੜੇ-ਕਿਹੜੇ ਸੇਵਾਵਾਂ ਜਿਹੜੀਆਂ ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਨਿਭਾਈਆਂ ਜਾ ਰਹੀਆਂ?
ਦੇਖੋ, ਜਦੋਂ ਤਾਂ ਹੜ੍ਹ ਆਏ ਸੀ, ਉਦੋਂ ਆਪਾਂ ਕਿਸ਼ਤੀਆਂ ਰਾਹੀਂ ਜਾਂ ਟਰੈਕਟਰ ਰਾਹੀਂ ਜਿਵੇਂ ਵੀ ਹੋਏ ਸੇਵਾ ਪਹੁੰਚਾ ਰਹੇ ਸੀ। ਉਸ ਤੋਂ ਬਾਅਦ ਕੁਛ ਜਿਵੇਂ ਘਰ ਡੈਮੇਜ ਹੋਏ ਆ ਤਾਂ ਨਿਸ਼ਕਾਮ ਸਿੱਖ ਵੈਲਫੇਅਰ ਕਾਉਂਸਲ ਨਵੀਂ ਦਿੱਲੀ ਦੇ ਸਹਿਯੋਗ ਨਾਲ ਆਪਾਂ ਕੁਛ ਘਰ ਬਣਾ ਕੇ ਦੇ ਰਹੇ ਹਾਂ। ਇਵੇਂ ਜਿੱਥੇ ਬੱਚਿਆਂ ਦੀਆਂ ਫੀਸਾਂ ਦੀ ਪ੍ਰੋਬਲਮ ਬਹੁਤ ਆਈ ਇਸ ਮਸਲੇ ਦੇ ਵਿੱਚ, ਕਿਉਂਕਿ ਬੱਚੇ ਪੜ੍ਹਦੇ ਸੀਗੇ, ਫਸਲ ਨਹੀਂ ਰਹੀ, ਉੱਥੇ ਆਪਾਂ ਫੀਸਾਂ ਦਾ ਪ੍ਰਬੰਧ ਜਿੱਥੇ ਹੋ ਸਕਿਆ ਸੰਗਤ ਦੇ ਸਹਿਯੋਗ ਨਾਲ ਕਰਿਆ। ਕਿਤੇ ਕਿਤੇ ਜਿੱਥੇ ਆਪਣੇ ਗੁਰੂ ਘਰ ਆ ਜਿਹੜੇ, ਉੱਥੇ ਗ੍ਰੰਥੀ ਸਿੰਘ ਉਹਨਾਂ ਦੀ ਜ਼ਰੀਆ ਨਹੀਂ ਰਿਹਾ, ਕਿਉਂਕਿ ਭੇਟਾ ਇਹ ਸੰਗਤ ਹੁਣ ਕਿੱਥੋਂ ਭੇਟਾ ਕਰਦੀ ਵੀ ਹੈ ਹੀ ਨਹੀਂ, ਜਦੋਂ ਦਸਵੰਧ ਕਸੋਏ ਚੋਂ ਹੀ ਕੱਢਣਾ, ਉਹ ਇਸ ਤਰੀਕੇ ਨਾਲ ਰਲ ਮਿਲ ਕੇ ਸਹਿਯੋਗ ਨਾਲ ਸਾਰੀ ਸੇਵਾ ਚੱਲੀ।
ਤਾਂ ਸਾਡੇ ਨਾਲ ਮਾਨ ਸਿੰਘ ਕਿਲੀ ਮੌਜੂਦ ਆ। ਕਿਲੀ ਸਾਹਿਬ, ਤੁਸੀਂ ਲਗਾਤਾਰ ਇਸ ਇਲਾਕੇ ਵਿੱਚ ਜਿਹੜਾ ਵਿਚਰੇ ਹੋ, ਹੁਣ ਵੀ ਸੇਵਾ ਜਿਹੜੀ ਉਹ ਨਿਭਾ ਰਹੇ ਹੋ, ਤਾਂ ਲੋਕਾਂ ਨੂੰ ਮੇਨ ਦਿੱਕਤ ਕਿਹੜੀ ਆ ਰਹੀ ਹੈ?
ਦਿੱਕਤਾਂ ਤਾਂ ਵੇਖੋ ਇਹ ਆ ਵੀ ਇੱਥੇ ਗਰਾਊਂਡ ਤੇ ਸਰਕਾਰ ਨੇ ਇਹਨਾਂ ਦੀ ਕੋਈ ਮਦਦ ਨਹੀਂ ਕੀਤੀ। ਜਿਹੜੀਆਂ ਮਦਦਾਂ ਜਿਹੜੀਆਂ ਸਾਰੀਆਂ ਇਹ ਸਿੱਖ ਸੰਗਤਾਂ ਦੇ ਸਹਿਯੋਗ ਨਾਲ ਹੀ ਇੱਥੇ ਚੱਲਦੀਆਂ ਰਹੀਆਂ। ਪਹਿਲਾਂ ਹਾਲਾਤ ਇੱਥੇ ਸੀ, ਅਸੀਂ ਪਹਿਲੇ ਦਿਨੋਂ ਆਉਂਦੇ ਰਹੇ ਆ ਵੀ ਆਮ ਇੱਥੇ 5-5 6-6 ਫੁੱਟ ਜਿਹੜਾ ਪਾਣੀ ਸੀ ਪਿੰਡਾਂ 'ਚ, ਉਦੋਂ ਵੀ ਜਿਹੜੀਆਂ ਆਮ ਸੰਗਤਾਂ ਸੀ ਜਿਹੜਾ ਇਹ ਸਹਿਯੋਗ ਕਰਦੀਆਂ ਰਹੀਆਂ। ਹੁਣ ਜਦੋਂ ਦੇ ਇਹ ਪਾਣੀ ਲੱਥੇ ਆ ਤਾਂ ਹਾਲਾਤ ਪਹਿਲਾਂ ਨਾਲੋਂ ਵੀ ਹੋਰ ਮਾੜੇ ਸੀਗੇ। ਤਾਂ ਅਲੱਗ-ਅਲੱਗ ਪੰਜ ਪੜਾਅ ਸੀ ਜਿੱਥੇ ਮਿਸਲ ਸਤਲੁਜ ਵੱਲੋਂ ਜਿਹੜੇ ਟਰੈਕਟਰ ਚੱਲਦੇ ਰਹੇ। ਇਹ ਵੀਰ ਹੋਣਾਂ ਨੂੰ ਪਿਛਲੇ ਮਤਲਬ 20-25 ਦਿਨ ਤੋਂ ਜਿਹੜੀ ਸੇਵਾ ਚੱਲਦੀ ਪਈ, 10-11 ਲੱਖ ਦਾ ਜਿਵੇਂ ਡੀਜ਼ਲ ਆ ਇਹਨਾਂ ਦਾ ਲੱਗ ਚੁੱਕਾ ਹੋਇਆ ਆ। ਤਾਂ ਇਹ ਇਦਾਂ ਹੀ ਪਤਾ ਨਹੀਂ ਹੋਰ ਕਿੰਨੀਆਂ ਥਾਵਾਂ ਤੇ ਜਿਹੜੀਆਂ ਐ ਸੇਵਾਵਾਂ ਚੱਲਦੀਆਂ ਪਈਆਂ।
ਹੁਣ ਜੇ ਗੱਲ ਕਰੀਏ ਕਿੰਨੀ ਕੁ ਜ਼ਮੀਨ ਜਿਹੜੀ ਆ ਉਹ ਪੱਧਰ ਹੋ ਚੁੱਕੀ ਹੈ?
ਜ਼ਮੀਨ ਐ ਆ ਜੀ ਅਨੇਕਾਂ ਥਾਵਾਂ ਤੇ ਨਾ, ਜਿਵੇਂ ਚਾਰ ਪੰਜ ਥਾਵਾਂ ਤੇ ਚੱਲਦੇ ਪਏ ਆ ਅਲੱਗ-ਅਲੱਗ। ਇਹਨਾਂ ਦੇ ਵੀ ਹੁਣ ਕਾਫੀ ਜ਼ਮੀਨ ਹੋਊਗੀ ਜਿਹੜੀ ਪੱਧਰ ਹੋ ਚੁੱਕੀ ਆ। ਹੁਸੈਨੀ ਵਾਲੇ ਜਾਂ ਹੋਰ ਸੱਜੇ ਖੱਬੇ ਜਿੱਥੇ ਚੱਲਦੇ ਪਏ, ਕਾਫੀ ਜ਼ਮੀਨ ਆ, ਮੇਰੇ ਖਿਆਲ ਤਾਂ ਕੋਈ ਸੈਂਕੜੇ ਏਕੜ ਜ਼ਮੀਨ ਹੋਊਗੀ ਜਿਹੜੀ ਇਹ ਪੱਧਰ ਹੋ ਚੁੱਕੀ ਹੋਈ ਹੈ।
ਤਾਂ ਸਾਡੇ ਨਾਲ ਉਹ ਨੌਜਵਾਨ ਮੌਜੂਦ ਆ ਜਿਹੜੇ ਹਰਿਆਣੇ ਦੇ ਨੇੜਿਓਂ ਨੇੜੇ ਜਿਹੜਾ ਇਹਨਾਂ ਦਾ ਪਿੰਡ ਦੱਸਿਆ ਜਾ ਰਿਹਾ, ਉੱਥੋਂ ਚੱਲ ਕੇ ਸਪੈਸ਼ਲ ਇੱਥੇ ਫਿਰੋਜ਼ਪੁਰ ਪਹੁੰਚੇ ਆ। ਤੇ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਆ, ਜਿੱਦਾਂ ਪਿੰਡ ਕਿਲਚੇ ਦੀ ਗੱਲ ਕਰ ਲਈਏ, ਪਿੰਡ ਕਾਲੂ ਵਾਲੇ ਦੀ ਗੱਲ ਕਰ ਲਈਏ, ਉਸ ਦੇ ਨਜ਼ਦੀਕ ਜਿਹੜੀ ਸੇਵਾ ਉਹ ਨਿਭਾਈ ਜਾ ਰਹੀ ਹੈ। ਵੀਰ, ਇੰਨੀ ਦੂਰੋਂ ਤੁਸੀਂ ਚੱਲ ਕੇ, ਮਨ 'ਚ ਕਿਵੇਂ ਆਇਆ ਕਿ ਹੜ੍ਹ ਪੀੜਤਾਂ ਦੀ ਜਿਹੜੀ ਮਦਦ ਆ ਉਹ ਕੀਤੀ ਜਾਣੀ ਚਾਹੀਦੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨ 'ਚ ਤਾਂ ਇਵੇਂ ਆਇਆ ਜੀ ਕਿ ਪਹਿਲਾਂ ਜਦੋਂ ਹੜ੍ਹ ਆਏ ਸੀਗੇ ਜੀ, ਉਦੋਂ ਤਾਂ ਸਾਰੇ ਹੀ ਇੱਥੇ ਮੰਨ ਲਓ ਕਿ ਸੇਵਾ ਪਹੁੰਚਾਈ ਜਾਂਦੇ ਸੀਗੇ ਕਿਸੇ ਨਾ ਕਿਸੇ ਤਰ੍ਹਾਂ, ਕੋਈ ਬੇੜੀਆਂ ਰਾਹੀਂ, ਕੋਈ ਟਰੈਕਟਰਾਂ ਰਾਹੀਂ ਕੋਈ। ਹੁਣ ਜਦੋਂ ਮਗਰੋਂ ਬਾਂਹ ਫੜਨ ਦੀ ਟਾਈਮ ਸੀਗਾ ਆਇਆ, ਮੰਨ ਲਓ ਜਦੋਂ ਪੈਲੀਆਂ 'ਚ ਰੇਤਾ ਚੜ੍ਹ ਗਿਆ, ਦਰਿਆ ਨੇ ਰੇਤਾ ਸਿੱਟਤਾ ਪੈਲੀਆਂ 'ਚ, ਉਦੋਂ ਸਾਡੇ ਮਨ 'ਚ ਆਇਆ ਲੈ ਵੀ ਹੁਣ ਅਸੀਂ ਇਹ ਸੇਵਾ ਅਸੀਂ ਕਰੀਏ ਹੁਣ ਇੱਥੇ ਆ ਕੇ। ਫਿਰ ਅਸੀਂ ਨਗਰ ਵੱਲੋਂ, ਆਪਦੇ ਨਗਰ ਵੱਲੋਂ, ਪਿੰਡ ਝੰਡਾ ਕਲਾਂ ਵੱਲੋਂ 10-12 ਲੱਖ ਰੁਪਈਆ ਇਕੱਠਾ ਕੀਤਾ। ਉਹ ਪੈਸੇ ਇਕੱਠੇ ਕਰਕੇ ਫਿਰ ਅਸੀਂ ਜੋ ਇੱਥੇ ਮੰਨ ਲਓ ਦਰਿਆ ਨੇ ਰੇਤਾ ਸੱਟਿਆ ਸੀ ਪੈਲੀਆਂ 'ਚ, ਉਹ ਰੇਤਾ ਪੱਧਰ ਕੀਤਾ, ਦਰਿਆ 'ਚ ਸੱਟਿਆ, ਪੈਲੀਆਂ ਬਣਾਈਆਂ। ਤੇ ਮੰਨ ਲਓ ਅੱਜ ਸਾਨੂੰ 25-26 ਦਿਨ ਹੋ ਗਿਆ ਜੀ, ਅਸੀਂ ਇੱਥੇ ਪੈਲੀ ਕਰਾਉਣ ਦਾ ਹੀ ਕੰਮ ਕਰ ਰਹੇ ਹਾਂ ਜੀ।
ਕਿੰਨੇ ਟਰੈਕਟਰ ਜਿਹੜੇ ਤੁਹਾਡੇ ਇੱਥੇ ਆਏ?
ਇਹ ਸਾਡੇ 10-12 ਟਰੈਕਟਰ ਨੇ ਜੀ ਪਿੰਡ ਚੋਂ, ਤੇ 12-13 ਮੁੰਡੇ ਨੇ ਨਾਲ, ਮੰਨ ਲਓ ਡਰਾਈਵਰ ਵੀ ਨੇ ਨਾਲ ਫਾਲਤੂ, ਮੰਨ ਲਓ ਕੋਈ ਥੱਕ ਜਾਂਦਾ, ਕੋਈ ਦੂਜਾ ਬੰਦਾ ਬਹਿ ਜਾਂਦਾ, ਇਸ ਤਰ੍ਹਾਂ ਕਰਕੇ ਚੱਲ ਰਿਹਾ ਕੰਮ ਜੀ।
ਕਿੰਨਾ ਕੁ ਡੀਜ਼ਲ ਜਿਹੜਾ ਦਿਹਾੜੀ 'ਚ ਲੱਗ ਜਾਂਦਾ?
ਡੀਜ਼ਲ ਦਿਹਾੜੀ 'ਚ ਲੱਗ ਹੀ ਜਾਂਦਾ ਜੀ, ਮੈਨੂੰ ਲੱਗਦਾ 400 ਲੀਟਰ ਦਿਹਾੜੀ ਦਾ।
ਇਹ ਸਾਰੀ ਸੇਵਾ ਫਿਰ, ਡੀਜ਼ਲ ਦੀ ਜਿਹੜੀ ਸੇਵਾ, ਅਕਸਰ ਪੈਸਾ ਤਾਂ ਖਰਚ ਹੁੰਦਾ ਹੀ ਆ, ਤੇ ਇਹ ਸਾਰੀ ਸੇਵਾ ਪਿੰਡ ਵਾਸੀਆਂ ਵੱਲੋਂ ਹੀ ਫਿਰ ਕੀਤੀ ਜਾਂਦੀ ਹੈ?
ਹਾਂਜੀ, ਇਹ ਪਿੰਡੋਂ ਉਗਰਾਹੀ ਕੀਤੀ ਸੀਗੀ ਅਸੀਂ। ਪਿੰਡ ਤੋਂ ਉਗਰਾਹੀ ਕਰਕੇ 11-12 ਲੱਖ ਰੁਪਇਆ ਜਿਹੜਾ ਸਾਡੇ ਕੋਲ ਆਇਆ ਸੀਗਾ ਜੀ, ਉਹਦੇ ਪੈਸੇ ਨਾਲ ਫਿਰ ਅਸੀਂ ਰੋਜ਼ ਤੇਲ, ਮੰਨ ਲਓ ਇੱਕ ਦਿਨ ਛੱਡ ਕੇ ਸਾਨੂੰ ਤਿੰਨ ਚਾਰ ਡਰਮ ਲਿਆਉਣੇ ਪੈਂਦੇ ਆ। ਅਸੀਂ ਆਪਦੇ ਟਰੈਕਟਰਾਂ 'ਚ ਵੀ ਤੇਲ ਪਾਇਆ, ਮੰਨ ਲਓ ਜਿਹੜੇ ਇੱਥੋਂ ਦੇ ਲੋਕਲ ਨੇ ਉਹਨਾਂ ਦੇ ਟਰੈਕਟਰਾਂ 'ਚ ਵੀ ਤੇਲ ਪਾ ਕੇ ਉਹ ਆਪਦੀ ਪੈਲੀ ਆਪ ਪੱਧਰ ਕਰ ਲੈਣ।
ਕਿੰਨੇ ਦਿਨ ਇਹ ਸੇਵਾ ਜਿਹੜੀ ਚੱਲੂਗੀ?
ਇਹ ਸੇਵਾ ਅੱਜ ਲਾਸਟ ਦਿਨ ਹੈ ਜੀ।
ਠੀਕ।
ਹਾਂ ਜੀ, ਕਿਉਂਕਿ ਸਾਨੂੰ 25-26 ਦਿਨ ਹੋ ਗਏ ਆ ਆਇਆਂ ਨੂੰ। ਅੱਜ ਲਾਸਟ ਦਿਨ, ਅੱਜ ਬਸ ਇੱਥੇ ਅਸੀਂ ਮੁਕੰਮਲ ਕਰ ਦਿਆਂਗੇ।
ਬਿਲਕੁਲ। ਸੇਖੋਂ ਸਾਹਿਬ, ਅਗਰ ਗੱਲ ਕਰੀਏ, ਜਿੱਦਾਂ ਵੀਰ ਕਹਿ ਕੇ ਹਟਿਆ ਕਿ ਜਦੋਂ ਹੜ੍ਹ ਸੀਗੇ ਉਦੋਂ ਤਾਂ ਬਹੁਤ ਸਾਰੇ ਲੋਕ ਇੱਥੇ ਨਜ਼ਰ ਆਉਂਦੇ ਸੀਗੇ, ਕਾਫੀ ਸੰਸਥਾਵਾਂ ਵੀ ਇੱਥੇ ਆਈਆਂ ਸੀ, ਤਾਂ ਹੁਣ ਕੋਈ ਵੀ ਨਜ਼ਰ ਜਿਹੜਾ ਨਹੀਂ ਆ ਰਿਹਾ। ਜੇ ਕਲਾਕਾਰਾਂ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਹੜ੍ਹਾਂ ਦੌਰਾਨ ਦਾਅਵਾ ਕੀਤਾ ਗਿਆ ਸੀਗਾ ਕਿ ਇੱਥੇ ਹੜ੍ਹ ਪ੍ਰਭਾਵਿਤ ਇਲਾਕੇ ਵਿੱਚ ਅਸੀਂ ਟਰੈਕਟਰ ਜਿਹੜੇ ਦਾਨ ਕੀਤੇ ਆ, ਜ਼ਮੀਨਾਂ ਜਿਹੜੀਆਂ ਉਹ ਪੱਧਰ ਕਰਕੇ ਦੇਵਾਂ, ਕੀ ਕੋਈ ਨਜ਼ਰ ਆ ਰਿਹਾ?
ਵੇਖੋ, ਇਹ ਸਮਝਣਾ ਪੈਣਾ ਜੀ ਉਹ ਕੀ ਹੋਇਆ। ਅਸੀਂ ਹੁਣ ਇੱਥੇ ਸਾਰੇ ਇਲਾਕੇ 'ਚ ਹੀ ਕੰਮ ਕਰਦੇ। ਸਾਨੂੰ ਕੋਈ ਵੀ, ਮੈਨੂੰ ਨਹੀਂ ਲੱਗਦਾ ਇੱਥੇ ਲੋਕਲ ਨੂੰ ਵੀ ਪੁੱਛੀਦਾ ਭਾਈ ਟਰੈਕਟਰ ਉਹ ਕਿੱਧਰ ਗਏ। ਉਹ ਕੋਈ ਪਤਾ ਨਹੀਂ ਕੀ ਫਰਾਡ ਹੋਇਆ, ਉਹ ਤਾਂ ਘੋਖਣ ਦੀ ਲੋੜ ਆ। ਉਹ ਨਹੀਂ ਪਹੁੰਚੇ ਜੀ। ਉਹ ਠੀਕ ਆ, ਉਦੋਂ ਇੱਕ ਵਾਰੀ ਕਲਾਕਾਰਾਂ ਨੇ ਬਹੁਤ ਨੇ, ਇੱਕ ਦੋਆਂ ਨੇ ਇਵੇਂ ਦਾ ਕੀਤਾ, ਬਾਕੀਆਂ ਨੇ ਬੜੀ ਸੁਹਿਰਦਤਾ ਨਾਲ ਕੰਮ ਕਰਿਆ। ਕੰਵਰ ਗਰੇਵਾਲ ਹੋਣੀ ਆ, ਹੋਰ ਆ, ਉਹ ਬਾਹਲੇ ਬੰਦੇ ਮੂਹਰੇ ਵੀ ਨਹੀਂ ਆਏ ਗੇ। ਸਰਤਾਜ ਹੋਣਾਂ ਦੀ ਜਿਹੜੀ ਫਾਊਂਡੇਸ਼ਨ ਟੀਮ ਆ, ਉਹਨਾਂ ਦੀ ਸੇਵਾ ਆਉਂਦੀ ਰਹੀ ਆ। ਸੋ ਬਹੁਤ ਸੇਵਾ ਕਰੀ ਆ। ਉਹਦੇ ਨਾਲ ਇਹ ਹੁੰਦਾ ਵੀ ਜੋ ਕਲਾਕਾਰ ਲੱਗਦੇ ਆ, ਇੱਕ ਮਾਹੌਲ ਬਣਦਾ, ਲੋਕ ਹੋਰ ਵੀ ਲੱਗਦੇ ਆ। ਤੇ ਆਪਣੇ ਥੋੜ੍ਹੀ ਜਿਹੀ ਆਪਣੇ ਪੰਜਾਬੀਆਂ 'ਚ ਇਹ ਆ ਵੀ ਜਦੋਂ ਚੱਕ ਲੋ ਚੱਕ ਲੋ ਜ਼ਿਆਦਾ ਹੁੰਦੀ, ਉਦੋਂ ਹੀ ਆਪਾਂ ਚੱਲਦੇ ਆ।
ਜਿਵੇਂ ਹੁਣ ਅਸਲ ਲੋੜ ਤਾਂ ਹੁਣ ਸੀਗੀ, ਜ਼ਮੀਨਾਂ ਭਰੀਆਂ ਪਈਆਂ, ਲੋਕਾਂ ਦੀਆਂ ਜ਼ਮੀਨਾਂ ਜਿਹੜੀਆਂ ਉਹ ਰੇਤਾ ਨਾਲ ਭਰੀਆਂ ਪਈਆਂ ਤੇ ਉਹਨਾਂ ਕੋਲ ਕੋਈ, ਕਈ ਤਾਂ ਛੋਟੇ ਕਿਸਾਨ ਉਹਨਾਂ ਕੋਲ ਸਾਧਨ ਵੀ ਹੈ ਨਹੀਂ ਗੇ ਕਿ ਉਹ ਰੇਤਾ ਜਿਹੜੀ ਉਹ ਚੁੱਕ ਸਕਣ, ਤਾਂ ਅਸਲ ਲੋੜ ਜਿਹੜੀ ਉਹ ਹੁਣ ਸੀਗੀ।
ਹਾਂਜੀ, ਉਹ ਦੇਖੋ, ਇਹ ਹੁਣ ਇਸ ਪਿੰਡ ਦੀ ਵੇਖੋ ਦਿਆਨਤਦਾਰੀ, ਇਹਨਾਂ ਦੀ ਸਿਆਣਪ ਆ ਵੀ ਇਹਨਾਂ ਨੇ ਉਸ ਚੀਜ਼ 'ਚ ਨਹੀਂ ਪਏ। ਇਹ ਮੈਂ ਤੁਹਾਨੂੰ ਇਹ ਦੱਸਾਂ ਕਿ ਇਹ ਭਾਵੇਂ ਇਹਨਾਂ ਨੂੰ ਨਹੀਂ ਹੋਣਾ, ਮੈਨੂੰ ਪਤਾ ਵੀ ਜਦੋਂ ਪਿੰਡ 'ਚ ਉਗਰਾਹੀ ਕਰ ਲਈਦੀ ਹੈ ਨਾ, ਫਿਰ ਪਿੰਡ 'ਚ ਇਹ ਵੀ ਹੁੰਦਾ ਵੀ ਇਹ ਲਿਜਾਂਦੇ ਕਿਉਂ ਨਹੀਂ ਇਹ। ਸਾਡੇ ਪਿੰਡਾਂ 'ਚ ਜਦ ਅਸੀਂ ਕਈਆਂ ਨੂੰ ਕਿਹਾ ਵੀ ਹਾਂ ਵੀ ਰੋਕ ਲਓ, ਉਹ ਇਹ ਦਿਆਨਤਦਾਰੀ ਹੁੰਦੀ ਹੈ ਬੰਦਿਆਂ ਦੀ ਵੀ ਨਹੀਂ, ਤੇ ਉਹ ਪਿੰਡ ਦੀ ਵੀ ਸਮਝ ਹੁੰਦੀ ਹੈ ਵੀ ਉਹ ਕਹਿੰਦਾ ਵੀ ਠੀਕ ਹੈ, ਨਹੀਂ ਆਮ ਹੁੰਦਾ ਵੀ ਸਾਰੇ ਜਾਂਦੇ ਆ ਜੀ, ਅਸੀਂ ਪਿੱਛੇ ਰਹਿ ਗਏ।
ਪਤਾ ਨਹੀਂ ਪਾ ਕੇ।
ਜੇਬਾਂ ਵਾਲਾ ਵੀ ਨਹੀਂ ਹੁੰਦਾ ਵੀ ਅਸੀਂ ਪਿੱਛੇ ਰਹਿ ਗਏ, ਪਰ ਇਹਨਾਂ ਨੇ ਉਹ ਜਿਹੜੀ ਸਮਝ ਵੀ ਇਹ ਵਧਾਈ ਦੇ ਪਾਤਰ ਆ ਵੀ ਇਹਨਾਂ ਨੇ ਉਹ ਰੋਕ ਕੇ ਰੱਖਿਆ ਵੀ ਲੋੜ ਪਊਗੀ। ਤੇ ਆਪਾਂ ਪਹਿਲੇ ਦਿਨੋਂ ਇਹ ਹੋਕਾ ਵੀ ਦਿੱਤਾ ਸੀ ਵੀ ਭਾਈ, ਇਹ ਇੱਥੇ ਗੱਲ ਨਹੀਂ ਰੁਕਣੀ ਵੀ ਹੁਣ ਆਪਾਂ ਫੀਡ ਭੇਜਤੀ, ਰਾਸ਼ਨ ਭੇਜਤਾ, ਇੱਕ ਵਾਰੀ ਰੋਟੀ ਭੇਜਤੀ, ਆਪਾਂ ਰੋਟੀ ਜੋਗੇ ਕਰਨੇ ਆ ਬੰਦੇ। ਉਹ ਰੋਟੀ ਜੋਗੇ ਕਰਨ ਤਾਈਂ ਇਹ ਸਹਾਇਤਾ ਜਿਹੜੀ।
ਸੇਵਾ ਦਾ ਜਜ਼ਬਾ ਵੇਖੋ ਇਹਨਾਂ ਦਾ ਵੀ ਆਮ ਲੋਕ ਆਪਣੇ 8 ਵਜੇ ਹਜੇ ਉੱਠਦੇ ਨਹੀਂ ਗੇ, ਜਿੰਨੇ ਵਜੇ ਸਾਰੇ ਟਰੈਕਟਰ ਲੈ ਕੇ ਪਹੁੰਚੇ ਹੁੰਦੇ ਆ। ਅੱਜ ਵੀ 7 ਵਜੇ ਆ ਗਏ ਸੀਗੇ, ਤਾਂ ਰਾਤ ਨੂੰ ਉਦੋਂ ਜਾਣਾ ਜਦੋਂ ਜਮਾਂ ਹਨੇਰਾ ਹੋ ਜਾਣਾ ਆ। ਤਾਂ ਇਹ ਇਸੇ ਜਜ਼ਬੇ ਦੇ ਸਿਰ ਤੇ ਹੀ ਜਿਹੜਾ ਇਹ ਪੰਜਾਬ ਹੈ ਜਿਹੜਾ ਇਹ ਵਸਦਾ ਪਿਆ ਆ, ਗੁਰੂ ਮਹਾਰਾਜ ਦੀ ਕਿਰਪਾ ਆ। ਹਾਂ।
ਤਾਂ ਬਿਲਕੁਲ ਇਹ ਸੀ ਸਾਡੇ ਨਾਲ ਉਹ ਨੌਜਵਾਨ ਜਿਹੜੇ ਹਰਿਆਣੇ ਦੇ ਨੇੜਿਓਂ ਸੇਵਾ ਕਰਨ ਲਈ ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡਾਂ ਵਿੱਚ ਪਹੁੰਚੇ ਆ। ਪਿੰਡ ਕਿਲਚੇ ਆ, ਜਿੱਥੇ ਇਹਨਾਂ ਵੱਲੋਂ ਸੇਵਾ ਜਿਹੜੀ ਆ ਉਹ ਪਿਛਲੇ ਕਈ ਦਿਨਾਂ ਤੋਂ ਨਿਭਾਈ ਜਾ ਰਹੀ ਸੀ। ਅੱਜ ਲਾਸਟ ਦਿਨ ਸੀਗਾ ਤੇ ਅੱਜ ਮਿਸਲ ਸਤਲੁਜ ਵੱਲੋਂ ਇਹਨਾਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਜਿਹੜਾ ਉਹ ਕੀਤਾ ਗਿਆ, ਕਿਉਂਕਿ ਇਹਨਾਂ ਨੇ ਹੜ੍ਹ ਪੀੜਤਾਂ ਦੀ ਬਾਂਹ ਜਿਹੜੀ ਆ ਉਹ ਫੜੀ ਆ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਿਖਾਣਾ, ਫਿਰੋਜ਼ਪੁਰ ਟੈਲੀਵਿਜ਼ਨ।